ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਜਾ ਰਿਹਾ, ਉਹ ਹੈ ਜਿਹੜਾ ਆਪਾਂ ਮੁਰਗੀਆਂ ਨੂੰ ਹਰਾ ਚਾਰਾ ਦਿੰਦੇ ਆ, ਜਿਹੜੀ ਇਹ ਫੀਡ ਦੀ ਕੋਸਟ ਘੱਟ ਕਰਨ ਲਈ ਕੋਈ ਵੀ ਆਪਾਂ ਪੱਤੇਦਾਰ ਇਹਨਾਂ ਨੂੰ ਕੋਈ ਸਬਜ਼ੀ ਆ ਜਾਂ ਹਰਾ ਚਾਰਾ ਦਿੰਦੇ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਕਿ ਕਈ ਵੀਰਾਂ ਨੂੰ ਪ੍ਰੋਬਲਮ ਆਉਂਦੀ ਆ, ਜਿਹੜਾ ਉਹ ਪਾਉਂਦੇ ਨੇ ਉਹਦੇ ਨਾਲ ਇੱਕ ਤਾਂ ਮੁਰਗੀ ਨੂੰ ਪਤਲੀ ਬਿੱਠ ਦੀ ਪ੍ਰੋਬਲਮ ਆਉਂਦੀ ਆ, ਪਤਲੀਆਂ ਬਿੱਠਾਂ ਤੇ ਹਰੀਆਂ, ਡਾਇਰੀਆ ਵਗੈਰਾ ਇਹਨਾਂ ਨੂੰ ਹੋ ਜਾਂਦਾ ਹੈਗਾ। ਸੋ ਉਹ ਹਰਾ ਚਾਰਾ ਆਪਾਂ ਇਹਨਾਂ ਨੂੰ ਕਦੋਂ ਦੇਣਾ, ਕਿਸ ਟਾਈਮ ਦੇਣਾ, ਕਿੰਨੀ ਕੁਆਂਟਿਟੀ 'ਚ ਦੇਣਾ, ਉਹ ਆਪਾਂ ਜਿਹੜੀ ਸਾਰੀ ਗੱਲਬਾਤ ਤੁਹਾਡੇ ਨਾਲ ਇਸ ਵੀਡੀਓ ਵਿੱਚ ਕਰਾਂਗੇ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਜਿਹੜੇ ਵੀ ਚੈਨਲ ਨਾਲ ਜੁੜੇ ਹੋਏ ਨੇ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਤਾਂ ਜੋ ਤੁਸੀਂ ਸਾਰੀ ਗੱਲ ਚੰਗੀ ਤਰ੍ਹਾਂ ਸਮਝ ਜਾਓ। ਦੋਸਤੋ, ਆਪਾਂ ਪੱਤੇਦਾਰ ਸਬਜ਼ੀਆਂ ਜਾਂ ਕੋਈ ਵੀ ਹਰਾ ਚਾਰਾ ਜਿਹੜਾ ਇਹਨਾਂ ਨੂੰ ਪਾਉਣੇ ਆ, ਉਹ ਆਪਾਂ ਹਮੇਸ਼ਾ ਇਸ ਕਰਕੇ ਪਾਉਣੇ ਆ ਕਿ ਆਪਣਾ ਜਿਹੜਾ ਫੀਡ ਦਾ ਖਰਚਾ ਘੱਟ ਹੋ ਜੇ। ਪਰ ਜੇਕਰ ਉਹਦੇ ਨਾਲ ਹੀ ਮੁਰਗੀ ਬਿਮਾਰ ਹੋ ਜੇ ਜਾਂ ਮੁਰਗੀ ਨੂੰ ਕੋਈ ਪ੍ਰੋਬਲਮ ਆ ਜੇ ਤੇ ਬਹੁਤ ਪ੍ਰੋਬਲਮ ਹੋ ਜਾਂਦੀ ਆ। ਕਈ ਵਾਰ ਆਪਾਂ ਹਰਾ ਚਾਰਾ ਇਹਨਾਂ ਨੂੰ ਜ਼ਿਆਦਾ ਮਾਤਰਾ ਵਿੱਚ ਪਾ ਦਿੰਦੇ ਆ, ਜਿਹੜਾ ਉਹਨਾਂ ਨਾਲ ਪ੍ਰੋਬਲਮ ਆਉਂਦੀਆਂ ਨੇ ਤੁਹਾਡੇ ਨਾਲ ਉਹ ਸ਼ੇਅਰ ਕਰਦੇ ਆਪਾਂ ਅੱਜ। ਇੱਕ ਤਾਂ ਜਿਹੜਾ ਹਰਾ ਚਾਰਾ ਇਹਨਾਂ ਨੂੰ ਪਾਉਣ ਦਾ ਸਮਾਂ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਵਜੇ ਤੱਕ ਕੁਛ ਵੀ ਪਾਉਣਾ ਇਹਨਾਂ ਨੂੰ, ਜਿਸ ਤਰ੍ਹਾਂ ਆਪਾਂ ਪਾ ਦਿੰਦੇ ਹਾਂ ਬਰਸੀਨ ਵਗੈਰਾ ਪਾ ਦਿੰਦੇ ਹਾਂ ਜਾਂ ਆਪਣੀ ਪਾਲਕ ਪਾ ਦਿੰਦੇ ਹਾਂ, ਗੋਭੀ ਦੇ ਪੱਤੇ ਪਾ ਦਿੰਦੇ ਹਾਂ, ਕੁਛ ਵੀ ਲਗਾ ਲਓ। ਜਿਹੜੀ ਆਪਾਂ ਹਰੇਵਾਈ ਇਹਨਾਂ ਨੂੰ ਪਾਉਣੀ ਆ, ਕੁਛ ਵੀ ਪਾਉਣੀ ਆ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਸਿਰਫ ਦੋ ਵਜੇ ਤੱਕ ਪਾ ਸਕਦੇ ਹਾਂ, ਤਾਂ ਕਿ ਇਹਨਾਂ ਦਾ ਜਿਹੜਾ ਧੁੱਪ 'ਚ ਡਾਈਜੈਸਟ ਸਹੀ ਹੋ ਜੇ। ਕਈ ਵੀਰ ਸ਼ਾਮ ਦੇ ਟਾਈਮ ਪਾ ਦਿੰਦੇ ਨੇ, ਜਿਹੜਾ ਸ਼ਾਮ ਦੇ ਟਾਈਮ ਪਾਉਂਦੇ ਨੇ ਉਹ ਚੰਗੀ ਤਰ੍ਹਾਂ ਹਜ਼ਮ ਨਹੀਂ ਹੁੰਦਾ, ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ। ਜਿਸ ਤਰ੍ਹਾਂ ਅਕਸਰ ਵੀਰ ਮੈਨੂੰ ਫੋਨ ਕਰਦੇ ਨੇ ਕਿ ਜਿਹੜੀਆਂ ਮੁਰਗੀਆਂ ਪਤਲੀਆਂ ਬਿੱਠਾਂ ਮਾਰਦੀਆਂ ਨੇ ਮੁਰਗੇ ਵੀ, ਅਤੇ ਉਹ ਵੱਡਾ ਕਾਰਨ ਹੁੰਦਾ ਕਿ ਜਿਹੜਾ ਆਪਾਂ ਇਹਨਾਂ ਨੂੰ ਕੋਈ ਵੀ ਹਰਾ ਚਾਰਾ ਦਿੰਦੇ ਹਾਂ, ਉਹ ਜਾਂ ਤਾਂ ਆਪਾਂ ਬਿਲਕੁਲ ਸਵੇਰ ਦੇ ਟਾਈਮ ਦੇ ਦਿੰਦੇ ਹਾਂ ਸੱਤ ਅੱਠ ਵਜੇ ਜਿਹੜੀ ਆਪਾਂ ਫੀਡ ਪਾਉਣੇ ਹੁੰਦੇ ਆ, ਉਹਦੇ ਨਾਲ ਵੀ ਪ੍ਰੋਬਲਮ ਆਉਂਦੀ ਆ। ਦੂਸਰਾ ਜਿਹੜੀ ਗੱਲਬਾਤ ਆ, ਦੂਸਰਾ ਜਿਹੜਾ ਆਪਾਂ ਸ਼ਾਮ ਨੂੰ ਪਾਉਣੇ ਆ, ਉਹ 'ਚ ਫੀਡ ਪਾ ਆਪਣਾ ਜਿਹੜਾ ਹਰਾ ਚਾਰਾ ਪਾ ਪਾ ਦਿੰਦੇ ਆ, ਉਹਦੇ ਨਾਲ ਵੀ ਜਿਹੜੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ। ਸੋ ਜਿਹੜਾ ਆਪਾਂ ਇਹ ਟਾਈਮਿੰਗ ਦਾ ਖਾਸ ਧਿਆਨ ਰੱਖਣਾ।
ਦੂਸਰਾ, ਜਦੋਂ ਕਿਸੇ ਦਿਨ ਧੁੱਪ ਨਾ ਨਿਕਲੇ, ਜਿਸ ਤਰ੍ਹਾਂ ਹੁਣ ਤੁਸੀਂ ਦੇਖ ਰਹੇ ਹੋ ਧੁੱਪ ਪੂਰੀ ਵਧੀਆ ਨਿਕਲੀ ਹੋਈ ਹੈਗੀ, ਜਿਸ ਦਿਨ ਸੂਰਜ ਬਿਲਕੁਲ ਨਾ ਨਿਕਲੇ, ਧੁੱਪ ਨਾ ਨਿਕਲੇ, ਉਸ ਦਿਨ ਵੀ ਤੁਸੀਂ ਹਰਾ ਚਾਰਾ ਨਾ ਪਾਓ। ਜਿਹੜਾ ਹਰਾ ਚਾਰਾ ਹੁੰਦਾ ਉਹਦੇ ਨਾਲ ਜਿਹੜੀਆਂ ਪ੍ਰੋਬਲਮ ਆ ਇਹਨਾਂ ਨੂੰ ਕਾਫੀ ਆ ਜਾਂਦੀਆਂ ਨੇ। ਸਰਦੀ 'ਚ ਇਹਨਾਂ ਨੂੰ ਜ਼ੁਕਾਮ ਵਗੈਰਾ ਵੀ ਹੋ ਜਾਂਦਾ, ਕਿਉਂਕਿ ਉਹ ਠੰਡਾ ਹੁੰਦਾ, ਉਹ 'ਚ ਪਾਣੀ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਪਾਣੀ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਅੰਦਰ ਠੰਡਕ ਉਹ ਜ਼ਿਆਦਾ ਪਾ ਦਿੰਦਾ, ਇਸ ਲਈ ਇਹਨਾਂ ਨੂੰ ਜ਼ੁਕਾਮ ਵਗੈਰਾ ਵੀ ਹੋ ਸਕਦਾ। ਇਹ ਗੱਲ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਜਿਹੜਾ ਅਗਲਾ ਪੁਆਇੰਟ ਆ, ਜਿਹੜਾ ਆਪਾਂ ਹਰਾ ਚਾਰਾ ਕਿੰਨਾ ਪਾ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਮੁਰਗੀਆਂ ਨੂੰ ਦਸ ਕਿੱਲੋ ਫੀਡ ਪਾਉਂਦੇ ਹੋ, ਸਪੋਜ਼ ਕਰ ਲਓ ਦਸ ਕਿੱਲੋ ਫੀਡ ਪਾਉਂਦੇ ਹੋ, ਅਤੇ ਉਹਦੇ ਹਿਸਾਬ ਨਾਲ ਤੁਸੀਂ ਦਸ ਕਿੱਲੋ ਦਾ ਡੇਢ ਤੋਂ ਦੋ ਕਿੱਲੋ ਤੁਸੀਂ ਹਰਾ ਚਾਰਾ ਇਹਨਾਂ ਨੂੰ ਪਾ ਸਕਦੇ ਹੋ। ਇਸ ਤੋਂ ਜ਼ਿਆਦਾ ਹਰਾ ਚਾਰਾ ਜੇ ਪਾਉਂਗੇ ਤਾਂ ਇਹਨਾਂ ਦੇ ਜਿਹੜੀ ਬਿਮਾਰ ਹੋਣ ਦੀ ਕਾਰਨ ਵੀ ਬਣ ਸਕਦਾ। ਸੋ ਇਸ ਗੱਲ ਦਾ ਵੀ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ ਕਿ ਜਿਹੜਾ ਹਰਾ ਚਾਰਾ ਉਹ ਦਸ ਕਿੱਲੋ ਫੀਡ ਮਗਰ ਜੇ ਆਪਾਂ ਮੁਰਗੀਆਂ ਨੂੰ ਦਸ ਕਿੱਲੋ ਫੀਡ ਪਾਉਂਦੇ ਹਾਂ ਤਾਂ ਡੇਢ ਤੋਂ ਦੋ ਕਿੱਲੋ ਹੋਣਾ ਚਾਹੀਦਾ। ਆਪਾਂ ਹਰਾ ਚਾਰਾ ਜਿਹੜਾ ਇੱਕ ਅੱਧਾ ਦਿਨ ਛੱਡ ਕੇ ਵੀ ਪਾ ਸਕਦੇ ਹਾਂ, ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਇਹ ਡੇਲੀ ਪਾਉਣਾ ਗਾ। ਸੋ ਜੇਕਰ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਜਿਹੜੇ ਆਪਣੇ ਮੁਰਗੀਆਂ ਮੁਰਗੇ ਕਦੇ ਵੀ ਬਿਮਾਰ ਨਹੀਂ ਹੋਣਗੇ। ਖਾਸ ਕਰਕੇ ਸਰਦੀਆਂ 'ਚ ਧਿਆਨ ਰੱਖਣਾ, ਗਰਮੀਆਂ 'ਚ ਜੇ ਆਪਾਂ ਜ਼ਿਆਦਾ ਵੀ ਪਾ ਦਾਂਗੇ ਤਾਂ ਵੀ ਕੋਈ ਦਿੱਕਤ ਨਹੀਂ ਆਊਗੀ। ਸੋ ਸਰਦੀਆਂ 'ਚ ਆਪਾਂ ਨੇ ਖਾਸ ਕਰਕੇ ਇਹਨਾਂ ਦਾ ਧਿਆਨ ਰੱਖਣਾ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿਣੇ ਆ ਹਮੇਸ਼ਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਜਿਹੜੇ ਵੀ ਵਿਸ਼ੇ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ, ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸ ਦਿਆ ਕਰੋ, ਆਪਾਂ ਉਸ ਵਿਸ਼ੇ 'ਤੇ ਵੀ ਜਿਹੜੀ ਆ ਤੁਹਾਡੇ ਲਈ ਵੀਡੀਓ ਬਣਾ ਦਿਆ ਕਰਾਂਗੇ। ਸੋ ਚੈਨਲ ਨੂੰ ਦੋਸਤੋ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰ ਲਿਆ ਕਰੋ। ਤੁਸੀਂ ਵੀਡੀਓ ਤਾਂ ਦੇਖ ਜਾਂਦੇ ਹੋ ਪਰ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਨਹੀਂ ਕਰਦੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਅਤੇ ਘੰਟੀ ਦਾ ਬਟਨ ਵੀ ਦਬਾ ਦਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਆਪਣੀ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ।